ਦੋਸਤੋ, ਮੱਕੀ ਦੀਆਂ ਛੱਲੀਆਂ ਦੀ ਤੜਾਈ ਹੋ ਰਹੀ ਹੈ।
ਹਾਂ।
ਦੇਖੋ, ਤੜਾਈ ਕਰ ਰਹੇ ਆ, ਲੇਬਰ ਲੱਗੀ ਹੋਈ ਆ।
ਅੱਧੀ ਦਿਹਾੜੀ 500 ਆ ਸਾਰੇ।
ਸਿਖਰ ਦੁਪਹਿਰਾ ਹੋਇਆ ਪਿਆ। ਉਸ ਤੋਂ ਬਾਅਦ ਕਰਾਂਗੇ ਲੋਡ।
ਚੰਗੀ ਤਰ੍ਹਾਂ ਬਣਾ ਲਈ ਹੁਣ।
ਚੰਗੀ ਤਰ੍ਹਾਂ।
ਦੇਖੋ ਦੋਸਤੋ, ਛੱਲੀਆਂ ਪੂਰੀਆਂ ਵਧੀਆ ਬਣੀਆਂ ਪਈਆਂ।
ਆਏ ਚਾਚੇ ਦੇ ਵੀ ਬਣਾ ਦਿਓ।
ਇੱਧਰ ਵੀ ਲੇਬਰ ਪੰਜ ਛੇ ਜਾਣੇ ਲੱਗੇ ਹੋਏ, ਛੇ ਜਾਣੇ।
ਹਾਂ ਵੀ ਆਹ ਬੰਦਾ ਬੀਜਦਾ ਆਈ ਵਾਰੀ 50 50 ਕਿੱਲੇ।
ਦੇਖੋ ਛੱਲੀਆਂ, ਦੇਖੋ ਕਿੱਦਾਂ ਢੇਰ ਲੱਗ ਰਹੇ ਆ। ਮੱਕੀ ਵੀ ਵਧੀਆ ਹੋਊਗੀ। ਦੇਖੋ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਛੱਲੀਆਂ ਦਾ ਢੇਰ ਲੱਗਾ। ਮੱਕੀ ਬਹੁਤ ਵਧੀਆ ਜੀ। ਉਸ ਤੋਂ ਬਾਅਦ ਕਰ ਰਹੇ ਹਾਂ ਲੋਡ। ਦੇਖੋ, ਟਰਾਲੇ ਦੇ ਵਿੱਚ
ਜੇ ਭਰ ਗਈ ਉਹ ਬਣਾਉਣੀ।
ਫੱਟਾ ਲਾ ਕੇ ਲੋਡ ਕਰ ਰਹੇ ਹਾਂ। ਦੇਖੋ ਦੋਸਤੋ।